ਦਾਣਾ ਤਾਂ ਉਹਦੇ ਨਾਲੋਂ ਬਰੀਕ ਹੈ।
ਦਾਣਾ 29 67 ਨੂੰ ਬਰੀਕ ਹੈ।
ਹਾਂ।
25 ਕਿਲੋ ਬੀਜ ਪਾ ਕੇ ਆਪਣਾ ਕਿੰਨਾ ਆਊਟਪੁੱਟ ਰਿਹਾ?
ਤਾਂ ਜੇ ਆਪਾਂ ਮਤਲਬ ਥੋੜੇ ਨਰਮ ਵਾਹਣ ਦੇ ਵਿੱਚ ਲਾ ਦਈਏ, ਉੱਥੇ ਵੀ ਬਹੁਤ ਵਧੀਆ ਹੋਊਗੀ।
ਠੀਕ ਹੈ, 371 DBW।
371।
ਤੇ ਆਪਾਂ ਬੀਜ ਦਾ ਰੇਟ ਕਿੰਨਾ ਕੁ ਰੱਖਾਂਗੇ?
ਵਧੀਆ, ਸਾਨੂੰ ਜਾ ਕੇ ਫਸਲ ਵੀ ਦੇਖ ਕੇ ਆਉਂਦੇ ਨੇ, ਰੇਹ ਸਪਰੇਅ ਵੀ ਦੱਸਦੇ ਨੇ।
ਵੀਰੋ, 3086 ਤੇ 2967 ਕਣਕ ਦਾ ਹੁਣ ਤੱਕ ਨਾਮ ਚੱਲਦਾ ਆ ਰਿਹਾ। ਕਾਫੀ ਪੁਰਾਣੀਆਂ ਵੈਰਾਈਟੀਆਂ ਨੇ ਵੀ ਇਹਨਾਂ ਦੇ ਵਿੱਚ ਇੰਨੀ ਕੁ ਗੱਲਬਾਤ ਸੀ ਵੀ ਅੱਜ ਵੀ ਲੋਕ ਜਿਹੜੇ 3086 ਤੇ 2967 ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਨੇ ਨਹੀਂ ਅਪਣਾਇਆ 222 ਨੂੰ, 187 ਨਵੀਆਂ ਨੂੰ, ਉਹ ਉਹਨਾਂ ਨੂੰ ਹੀ ਲਾਉਂਦੇ ਆ ਰਹੇ ਨੇ। ਹੁਣ ਉਹਨਾਂ ਦੀਆਂ ਸੋਧਾਂ ਦੇ ਵਿੱਚੋਂ ਨਵੀਆਂ ਕਿਸਮਾਂ ਆ ਗਈਆਂ ਕਣਕ ਦੀਆਂ, 3406 ਤੇ HD 3386, same university, ਉਹੀ ਡਾਕਟਰਾਂ ਨੇ ਉਹਨਾਂ ਦੇ ਜੀਨਾਂ ਤੋਂ ਤਿਆਰ ਕੀਤੀਆਂ ਨੇ ਅੱਗੇ। ਤੇ ਉਹਦੀ ਜਾਣਕਾਰੀ ਲੈਣ ਲਈ ਪਹੁੰਚੇ ਹਾਂ ਪਿੰਡ ਸੱਦਾ ਸਿੰਘ ਵਾਲਾ, ਮੂਸਾ ਮਾਨਸਾ ਦੇ ਬਿਲਕੁਲ ਨੇੜੇ ਹੈ ਪਿੰਡ ਇਹ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸ਼ਿਕਾਰ ਜੀ।
ਤੇ ਜਿਹੜੀ 2967 ਸੀ ਜੀ ਆਪਣੀ, ਉਹਦੀ ਸੋਧ ਕਰਕੇ ਕਿਹੜੀ ਵੈਰਾਈਟੀ ਆਈ ਹੈ ਜੀ ਉਹਦੀ ਲਾਈਨ ਚੋਂ?
3406 ਆਈ ਆ ਜੀ।
3406। ਤੇ ਕੀ ਕਰੈਕਟਰ ਨੇ ਇਹਦੇ, ਕਿਵੇਂ ਕਿੰਨੀ ਗੱਲਬਾਤ ਹੈ?
ਮਤਲਬ ਹਾਈਟ ਉਹਦੇ ਬਰਾਬਰ ਦੀ ਹੈ ਜੀ।
ਹਾਂਜੀ।
ਬੱਲੀ ਮਤਲਬ ਸੋਹਣੀ ਆ, ਉਦੋਂ ਵਧੀਆ ਬੱਲੀ ਹੈ।
ਠੀਕ ਹੈ।
ਹਾਂਜੀ, ਦਾਣਾ ਤਾਂ ਉਹਦੇ ਨਾਲੋਂ ਬਰੀਕ ਹੈ।
ਦਾਣਾ 2967 ਨੂੰ ਬਰੀਕ ਹੈ।
ਹਾਂ, ਥੋੜਾ ਬਰੀਕ ਆ ਉਦੋਂ।
ਪਰ ਝਾੜ ਚ ਕਿਵੇਂ ਆਈ?
ਝਾੜ 'ਚ ਉਹਦੇ ਮੁਕਾਬਲੇ ਤੇ ਹੈ ਜੀ।
ਠੀਕ ਹੈ। ਤੇ ਕਿੰਨੀ ਕੁ ਜਗ੍ਹਾ ਲੱਗੀ ਸੀ ਜੀ ਆਪਣੇ ਕੋਲੇ?
ਹਾਂ, ਆਪਣੇ ਕੋਲ ਇਹਦੇ 2 ਏਕੜ ਲੱਗਿਆ ਜੀ।
2 ਏਕੜ। ਤੇ ਕਿੰਨਾ ਬੀਜ ਪਾਇਆ ਸੀ ਜੀ ਪਰ ਏਕੜ?
ਪਰ ਏਕੜ ਅਸੀਂ 25 ਕਿਲੋ ਬੀਜ ਪਾਇਆ ਜੀ ਉਹਦਾ।
25 ਕਿਲੋ ਬੀਜ ਪਾ ਕੇ ਆਪਣਾ ਕਿੰਨਾ ਆਊਟਪੁੱਟ ਰਿਹਾ?
ਸਾਨੂੰ 65 ਮਣ ਨਿਕਲੀ ਜੀ ਇੱਕ ਏਕੜ ਦੀ।
65 ਮਣ, 25 ਕਿਲੋ ਪਾ ਕੇ ਵੀ 65 ਮਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਫਿਰ ਤਾਂ ਬਹੁਤ ਵਧੀਆ ਝਾੜ ਹੈ। ਜਾਣੀ ਕਿ ਇਹਨੂੰ ਕੋਈ ਪੀਲੀ ਕੁੰਗੀ ਦੀ ਸਮੱਸਿਆ ਜਾਂ ਹੋਰ?
ਨਹੀਂ ਨਹੀਂ ਨਹੀਂ, ਕੋਈ ਸਮੱਸਿਆ ਨਹੀਂ ਆਈ ਜੀ ਇਹਨੂੰ।
ਠੀਕ ਹੈ। ਤੇ ਜਿਹੜੀ ਹੁਣ ਆਪਾਂ ਦੂਜੀ ਗੱਲ ਕਰਦੇ ਸੀ, 3086 ਦੇ ਲਾਈਨ ਚੋਂ ਆਈ ਆ 3386, 3386, ਇਹਨੂੰ ਬਿਲਕੁਲ ਫਰੈਸ਼ ਵੀ ਕਹਿ ਰਹੇ ਨੇ ਕਈ ਵੀਰ, ਤੇ ਇਹਦਾ ਕਿਵੇਂ ਆ ਜੀ ਸਿਸਟਮ?
3386। ਇਹਦੀ 3386 ਨੂੰ ਹਾਈਟ ਜ਼ਿਆਦਾ ਹੈ।
ਠੀਕ ਹੈ, 3086 ਨਾਲੋਂ ਹਾਈਟ ਜ਼ਿਆਦਾ ਇਹਦੀ, 33 ਦੀ।
ਹਾਂ, 30 ਦੀ 86 ਨੂੰ ਜ਼ਿਆਦਾ ਹੈ। ਮਤਲਬ ਨਾੜ, ਹਾਂ, ਨਾੜ ਵਧੀਆ ਦਾ, ਮਤਲਬ ਬੱਲੀ ਵੀ ਸੋਹਣੀ ਹੈ।
ਠੀਕ ਹੈ ਜੀ।
ਉਦੋਂ ਉਹਦੀ ਮਤਲਬ ਥੋੜ੍ਹੀ ਬੱਲੀ ਛੋਟੀ ਸੀ, ਇਹਦੀ ਬੱਲੀ ਮਤਲਬ ਦਾਣੇ ਦੀ ਮੋਟਾਈ ਉਦੋਂ
ਇਹਦੀ ਦਾਣੇ ਦੀ ਮੋਟਾਈ ਕਿਵੇਂ ਆ? 34 6 ਨਾਲੋਂ ਜ਼ਿਆਦਾ।
3400 ਨੂੰ ਵੱਡੀ ਆ। ਹਾਂ ਹਾਂ, ਦਾਣੇ ਦੀ ਦਿੱਖ ਬਹੁਤ ਸੋਹਣੀ ਹੈ ਇਹਦੀ।
ਠੀਕ ਹੈ। ਤੇ ਇਹਦਾ ਕਿੰਨਾ ਵਾਹਣ ਲੱਗਿਆ ਸੀ ਜੀ ਆਪਣੇ ਕੋਲੇ?
ਇਹਦੇ ਵੀ ਆਪਣੇ ਕੋਲ 2 ਏਕੜ ਹੀ ਲੱਗੇ ਸੀ। ਕਿਉਂ ਬੀ, ਹਾਂ, ਬੀ ਕਿਉਂ ਨਵਾਂ ਬੀ ਮਤਲਬ ਹੋਣ ਕਰਕੇ ਯੂਨੀਵਰਸਿਟੀ ਤੋਂ ਬਹੁਤ ਘੱਟ ਮਿਲਿਆ।
2 ਕਿੱਲੇ। ਥੋੜਾ ਮਿਲਦਾ, ਬਹੁਤ ਘੱਟ ਮਿਲਦਾ।
ਹਾਂ ਹਾਂ ਹਾਂ, ਬਸ
ਤੇ ਇਹਦਾ ਕਿੰਨਾ ਕੁ ਝਾੜ ਰਿਹਾ ਜੀ?
ਇਹਦਾ ਵੀ ਸਾਡੇ ਕੋਲ ਤਾਂ ਬਸ 65 67 ਮਣ ਇੰਨਾ ਕੁ ਰਿਹਾ, ਕਿਉਂਕਿ ਬੀ ਥੋੜ੍ਹਾ ਹੋਣ ਕਰਕੇ।
ਉਹੀ 25 ਕੁ ਕਿਲੋ ਪਾਇਆ ਸੀ।
ਹਾਂਜੀ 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 ਹਾਂਜੀ।
ਠੀਕ ਹੈ, 65 67 ਮਣ ਇਹਦਾ ਆ ਗਿਆ ਜੀ ਝਾੜ। ਤੇ ਹੋਰ ਇਸ ਤੋਂ ਇਲਾਵਾ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ ਜੀ ਕਣਕ?
ਵੈਰਾਈਟੀ ਆਪਣੇ ਕੋਲ ਸਾਰੀਆਂ ਹੀ ਜੀ, ਜਿਵੇਂ ਪਿਛਲੀਆਂ ਵੈਰਾਈਟੀਆਂ ਨੇ 200, 187, 222, 303, ਹਰਿਆਣੇ ਦੀ
ਠੀਕ ਹੈ। ਜਿਵੇਂ ਪਿਛਲੇ ਸਾਲ ਵਾਲੀਆਂ ਮਸ਼ਹੂਰ ਵੈਰਾਈਟੀਆਂ ਨੇ ਜਿਹੜੀਆਂ ਦੋ, 826 ਤੇ 300
826, 327, ਉਹ ਵੀ ਹੈਗੀਆਂ ਜੀ।
ਤੇ 826 ਤੇ 327 ਦਾ ਜਿਹੜਾ ਪਿਛਲੇ ਸਾਲ ਦਾ, ਇੱਕ ਤਾਂ ਪਿਛਲੇ ਤੋਂ ਪਿਛਲੇ ਦਾ ਹੋ ਗਿਆ ਜਦੋਂ ਆਈ ਸੀ ਵੈਰਾਈਟੀ, ਉਦੋਂ ਆਪਾਂ ਪਿਛਲੀ ਵੀਡੀਓ 'ਚ ਪੁੱਛ ਲਿਆ ਸੀ।
ਹਾਂਜੀ,
ਜਿਹੜਾ ਹੁਣ ਐਤਕੀ ਦਾ ਝਾੜ ਕੀ ਰਿਹਾ ਸੀ ਜੀ?
ਇਹ ਅਸਲ ਝਾੜ ਆਪਾਂ
ਮਤਲਬ ਵੀ ਫਰਕ ਕਿੰਨਾ ਕੁ ਰਿਹਾ?
ਮਤਲਬ ਇਹ ਝਾੜ ਹੈ ਨਾ ਵੀ ਸਾਰੇ ਨਹੀਂ ਇੱਕੋ ਜਿਹਾ ਨਿਕਲਦਾ। ਜ਼ਮੀਨਾਂ ਤੇ ਜ਼ਿਮੀਂਦਾਰ ਦੀ ਦੇਖਭਾਲ ਦਾ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ ਨੇ।
ਮੌਸਮ ਤੇ। ਹਾਂਜੀ।
ਹਾਂ,
ਨਹੀਂ, ਕਿਹੜੀ ਟੌਪ ਰਹੀ ਹੈ ਆਪਣੇ ਕੋਲੇ 826 ਤੇ 3?
ਸਾਡੇ ਕੋਲ ਤਾਂ ਮਤਲਬ ਬਰਾਬਰ ਰਹੀਆਂ, ਐਵੇਂ ਅਸੀਂ ਇਹ ਨਹੀਂ ਕਹਿ ਸਕਦੇ ਵੀ ਆਹ ਜ਼ਿਆਦਾ ਨਿਕਲੇ ਜਾਂ ਆਹ ਜ਼ਿਆਦਾ ਨਿਕਲੀ ਹੈ।
ਦੋਨੋਂ ਹੀ ਬਰਾਬਰ ਸੀ।
ਹਾਂਜੀ ਹਾਂ, ਕਿਤੇ ਕਿਤੇ ਕੋਈ ਵੱਧ ਨਿਕਲੀ, ਕਿਤੇ ਕੋਈ ਵੱਧ ਨਿਕਲੀ, ਜਾਂ ਕਿਸੇ ਦੇ ਖੇਤ ਦਾ ਮਤਲਬ ਕੋਈ ਕਿਸੇ ਦੀ ਸਾਂਭ ਸੰਭਾਲ ਹੈ, ਜ਼ਮੀਨ 'ਤੇ ਵੀ ਨਿਰਭਰ ਹੈ ਨਾ ਜ਼ਿਆਦਾ।
ਠੀਕ ਹੈ। ਠੀਕ ਹੈ।
ਹਾਂ
ਤੇ ਜਿਵੇਂ ਜੇ ਗੱਲ ਕਰੀਏ ਕਰਨਾਲ ਦੀਆਂ ਵੈਰਾਈਟੀਆਂ ਆਈਆਂ ਨੇ ਜਿਹੜੀਆਂ ਜੀ 71 72,
ਹਾਂ, ਉਹ ਵੀ ਆਪਣੇ ਕੋਲ ਲੱਗੀਆਂ ਹੋਈਆਂ ਨੇ, ਹਾਂਜੀ ਹਾਂਜੀ।
ਉਹ ਵੀ ਅਵੇਲੇਬਲ ਨੇ। ਤੇ ਕਿੰਨਾ ਕੁ ਸੀਡ ਆਪਣੇ ਕੋਲੇ ਹੈਗਾ ਵੈਰਾਈਟੀਆਂ ਦੇ ਹਿਸਾਬ ਨਾਲ, ਜਿਵੇਂ 3386 ਤੇ 3406 ਦਾ?
ਇਹਨਾਂ ਦਾ ਤਾਂ ਮਤਲਬ ਸੀਮਿਤ ਮਾਤਰਾ ਜੀ ਹੈ ਜੀ।
ਥੋੜ੍ਹਾ ਹੀ ਆ, ਦੂਜਾ ਹੈਗਾ।
ਹਾਂਜੀ, ਦੂਜਾ ਹਾਂ, ਇਹ ਕਿਉਂ ਉਹਨਾਂ ਦੇ ਮਤਲਬ ਉਹ ਸਾਨੂੰ ਜ਼ਿਆਦਾ ਮਿਲ ਗਿਆ ਸੀ 71 ਤੇ 72 ਦਾ।
ਹਾਂ, ਉਹ ਬਾਕੀ ਪੁਰਾਣੀਆਂ ਨੇ, ਪਿਛਲੇ ਸਾਲ ਦੀ ਪ੍ਰੋਡਕਸ਼ਨ ਹੋ ਗਈ।
ਹਾਂਜੀ ਹਾਂ ਹਾਂ, ਪਿਛਲੇ ਸਾਲ ਉਹਨਾਂ ਦੇ MOU ਕਰਕੇ ਮਤਲਬ ਉਹ ਤਾਂ ਸਾਨੂੰ ਮਤਲਬ 4-4 ਕੁਇੰਟਲ ਦਾ ਮਤਲਬ ਜਦੋਂ MOU 'ਤੇ ਮਿਲ ਜਾਂਦਾ ਉਹ, ਉਹਦੇ ਕਰਕੇ ਮਤਲਬ ਉਹਦੀ ਪ੍ਰੋਡਕਸ਼ਨ ਵੱਧ ਹੋ ਗਈ।
ਠੀਕ ਹੈ ਜੀ।
ਇਹ ਬਹੁਤ ਸੀਮਿਤ ਮਾਤਰਾ ਦੇ ਵਿੱਚ ਮਿਲਿਆ ਮਤਲਬ ਬੀਜ 3386 ਦਾ, 3406 ਤਾਂ ਵੈਸੇ ਇਹਨਾਂ ਨੇ ਮਤਲਬ ਆਮ ਵੀ ਲੋਕਾਂ ਨੂੰ ਦਿੱਤਾ ਉੱਥੇ।
ਠੀਕ ਹੈ। ਤੇ ਜਿਹੜਾ ਜ਼ਿਆਦੇ ਜਿਵੇਂ ਚੰਗੀ ਮਾੜੀ ਜ਼ਮੀਨ ਦੇ ਲਈ ਇਹਨਾਂ ਚੋਂ ਜਿਵੇਂ ਮਾੜੇ ਵਾਹਣਾ ਮਾੜੇ ਪਾਣੀ ਲਈ ਕਿਹੜੀ ਜ਼ਿਆਦਾ ਵੈਰਾਈਟੀ ਕਾਮਯਾਬ ਹੈ?
71 ਤਾਂ ਜੇ ਆਪਾਂ ਮਤਲਬ ਥੋੜ੍ਹੇ ਨਰਮ ਵਾਹਣ ਦੇ ਵਿੱਚ ਲਾ ਦਈਏ ਉੱਥੇ ਵੀ ਬਹੁਤ ਵਧੀਆ ਹੋਊਗੀ।
ਠੀਕ ਹੈ, 371 DBW।
371, 372 ਜੇ ਆਪਾਂ ਮਤਲਬ ਪੂਰੇ ਉਹਦਾ ਮਤਲਬ ਥੋੜ੍ਹੀ ਜਿਹੀ ਹਾਈਟ ਘੱਟ ਹੈ।
ਹਾਂਜੀ। ਉਹ ਚੋਟੀ ਦੀ ਭਾਲ ਜਿਹੜਾ ਕਰਵਾਉਣਾ।
ਹਾਂ, ਵਧੀਆ ਵਾਹਣ ਦੇ ਵਿੱਚ ਉਹਦਾ ਵੀ ਝਾੜ ਬਹੁਤ ਵਧੀਆ।
ਠੀਕ ਹੈ।
ਹਾਂ, ਉਹਦਾ 70 ਮਣ ਤੱਕ ਮੈਨੂੰ ਐਂ ਲੱਗਦਾ 70 ਮਣ ਤੱਕ ਆਰਾਮ ਨਾਲ ਨਿਕਲੂਗੀ ਉਹ।
ਠੀਕ ਹੈ। ਤੇ ਮਾੜੇ ਪਾਣੀ ਦੇ ਲਈ ਕਿਹੜੀ ਕਣਕ ਲਾਉਣੀ ਚਾਹੀਦੀ?
ਹਾਂਜੀ, ਮਾੜੇ ਸਾਡੇ ਤਾਂ ਵੈਸੇ ਪਾਣੀ ਚੰਗੇ ਨੇ।
ਚੰਗੀ ਨੇ ਲਗਭਗ।
ਹਾਂ ਹਾਂ, ਸਾਡਾ ਮਾੜੇ ਪਾਣੀ ਦਾ ਕੋਈ ਤਜਰਬਾ ਹੈ ਨਹੀਂ ਐਡਾ ਵੀ ਮਾੜੇ ਪਾਣੀ ਦੇ ਵਿੱਚ ਵੀ ਇਹ ਹੋਊਗੀ ਉਹ।
ਠੀਕ ਹੈ ਜੀ। ਹਾਂ, ਬਹੁਤ ਸਹੀ ਆ ਵੀ ਆਪਾਂ ਉਨੀ ਕੁ ਗੱਲ ਕਰੀਏ ਜਿੰਨਾ ਕੁ ਆਪਣਾ ਤਜਰਬਾ ਜਿੱਥੇ ਆਪਾਂ ਕਰਕੇ ਦੇਖਿਆ ਜੀ।
ਹਾਂ ਹਾਂਜੀ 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 ਹਾਂਜੀ।
ਤੇ ਆਪਾਂ ਬੀਜ ਦਾ ਰੇਟ ਕਿੰਨਾ ਕੁ ਰੱਖਾਂਗੇ?
ਬੀਜ ਦਾ ਵਾਜਬ ਰੇਟ ਰੱਖਾਂਗੇ ਬੀਜ ਦਾ ਅਸੀਂ।
ਠੀਕ ਹੈ।
ਹਾਂ, ਜਿਹੜਾ ਮਤਲਬ
ਕਿਸਾਨ ਦੇ।
ਚੁਭੇ ਨਾ ਜ਼ਿਮੀਂਦਾਰ ਨੂੰ।
ਠੀਕ ਹੈ। ਕਿਸੇ ਦੁਕਾਨਦਾਰ ਨੂੰ ਤਾਂ ਨਹੀਂ ਆਪਾਂ ਦਿੰਦੇ ਸੀਡ?
ਦੁਕਾਨਦਾਰਾਂ ਨੂੰ ਤਾਂ ਬਸ ਮਤਲਬ ਬਾਅਦ 'ਚ ਦਿੰਦੇ ਹਾਂ, ਪਹਿਲਾਂ ਜ਼ਿਮੀਂਦਾਰਾਂ ਨੂੰ ਹੀ ਮਤਲਬ ਸਾਡੀ ਪਹਿਲ ਹੈ।
ਪ੍ਰੈਫਰੈਂਸ ਹੈ। ਠੀਕ ਹੈ, ਵੀ ਜ਼ਿਮੀਂਦਾਰ ਜੇ ਲੈ ਜਾਊਗਾ ਵੀ ਆਪਾਂ ਉਹਨੂੰ ਆਪਾਂ ਕਮਿਸ਼ਨ ਦੇ ਕੇ ਖੁਸ਼ ਨਹੀਂ ਹੈਗੇ, ਵੀ ਉਹੀ ਜ਼ਿਮੀਂਦਾਰ ਨੂੰ ਘੱਟ ਕਰਕੇ ਲਾ ਦਾਂਗੇ ਰੇਟ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਤੁਸੀਂ ਪਹਿਲਾਂ ਤੋਂ ਇਹਨਾਂ ਦੇ ਵਰਤਦੇ ਹੋ ਸੀਡ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਜੀ ਬਹੁਤ ਵਧੀਆ ਲੱਗਦਾ ਗਾ।
ਠੀਕ।
ਬਾਕੀ ਗੱਲ ਬਾਈ ਜੀ ਵੱਡੀ ਇਹ ਹੈਗੀ ਬੀਜ 'ਤੇ ਵੀ ਨਹੀਂ ਡਿਪੈਂਡ ਕਰਦਾ, ਅਤੇ ਬਾਕੀ ਸਾਨੂੰ ਇਹਨਾਂ 'ਤੇ ਵਿਸ਼ਵਾਸ ਹੈ।
ਹੂੰ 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 ਠੀਕ ਹੈ।
ਜਿਹੜੀ ਚੀਜ਼ ਇਹ 826 ਦੇਤੀ ਤਾਂ ਉਹ 826 ਹੀ ਨਿਕਲੂਗੀ, ਇਹ ਨਹੀਂ ਹੋਊਗੀ ਵੀ 327 ਜਾਂ ਕੋਈ ਵੀ ਤੁਹਾਨੂੰ ਕੋਈ ਅਦਰ ਵੈਰਾਈਟੀ ਦੇਤੀ।
ਕਹਿ ਕੇ। ਠੀਕ ਹੈ। ਹੂੰ
ਵੱਡੀ ਗੱਲ ਸਾਨੂੰ ਇਹਨਾਂ 'ਤੇ ਭਰੋਸੇ ਦੀ ਆ ਅਤੇ ਬਹੁਤ ਵਧੀਆ ਸਾਨੂੰ ਜਾ ਕੇ ਫਸਲ ਵੀ ਦੇਖ ਕੇ ਆਉਂਦੇ ਨੇ, ਰੇਹ ਸਪਰੇਅ ਵੀ ਦੱਸਦੇ ਨੇ, A to Z ਸਾਰੀ ਗਾਈਡ ਕਰਦੇ ਨੇ।
ਹੂੰ ਠੀਕ ਹੈ, ਵੀ ਉਹ ਵੀ ਗਾਈਡ ਕਰ ਦਿੰਦੇ ਨੇ ਆਪਾਂ। ਠੀਕ ਹੈ। ਤੇ ਆਪਣਾ ਕਿਹੜਾ ਪਿੰਡ ਹੈ ਜੀ?
ਸੱਦਾ ਸਿੰਘ ਵਾਲਾ ਜੀ।
ਸੱਦਾ ਸਿੰਘ ਵਾਲਾ। ਤੇ ਕਿੰਨੇ ਟਾਈਮ ਤੋਂ ਆਪਾਂ ਇਹਨਾਂ ਨਾਲ ਜੁੜੇ ਹੋਏ?
ਇਹ ਛੇਵੇਂ ਸਾਲ ਚ ਆ ਗਏ ਸੀ ਇਹਨਾਂ ਨਾਲ ਅਸੀਂ, ਆਹ ਛੇਵਾਂ ਸਾਲ ਇਹਨਾਂ ਨਾਲ ਵਰਤਦੇ ਨੇ ਹੁਣ।
ਠੀਕ ਹੈ, ਨਾਨਕ ਸੀਡ ਫਾਰਮ ਨਾਲ।
ਹਾਂ,
ਤੇ ਕਿਵੇਂ ਲੱਗਦਾ ਤੁਹਾਨੂੰ ਐਕਸਪੀਰੀਅੰਸ?
ਬਹੁਤ ਵਧੀਆ ਜੀ।
ਠੀਕ ਹੈ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਨਾ ਨਾ ਨਾ।
ਤੇ ਬਾਈ ਆਪਾਂ ਨੂੰ ਕਿਵੇਂ ਲੱਗਿਆ ਰੇਟ ਵਗੈਰਾ ਬੀਜ ਦਾ?
ਬਹੁਤ ਆਪਣਾ ਜੀ ਆਮ ਡੀਲਰ ਨਾਲੋਂ ਸਸਤਾ ਰੇਟ ਹੀ ਰਹਿੰਦਾ ਜੀ। ਅਤੇ ਕੋਈ ਐਂ ਨਹੀਂ ਹੈਗਾ ਜਿਵੇਂ ਪ੍ਰਾਈਸ ਟੈਗ, ਜਿਵੇਂ ਆਪਾਂ ਸ਼ਹਿਰਾਂ 'ਚ ਵਗ ਜਾਂਦੇ ਹਾਂ ਕਿ ਜੀ ਆਪਾਂ 3386 ਜਾਂ ਨਵੀਂ 826 ਲੈਣੀ ਹੈ, ਕਿ ਉਹ ਚੀਜ਼ ਨਹੀਂ ਹੈਗੀ।
ਠੀਕ ਹੈ।
ਜਿਵੇਂ ਉੱਥੇ ਜਾ ਕੇ ਜਿਵੇਂ ਪ੍ਰਾਈਸ ਟੈਗ ਲੱਗ ਗਿਆ ਕਿ ਇਹੀ ਚੀਜ਼ ਹੀ ਮਿਲਣੀ ਹੈ। ਆ ਕੇ ਜਿਵੇਂ ਪਰਿਵਾਰ ਵਾਂਗੂ ਟਰੀਟ ਕਰਦੇ ਨੇ ਸਾਰੇ ਇਹ ਇੱਥੇ ਆ ਕੇ ਜੀ।
ਠੀਕ ਹੈ।
ਪੂਰਾ ਆਪਾਂ ਕਹਿੰਦੇ ਟਰਸਟਡ ਵੀ ਹੈ। ਆਪਾਂ ਜੀ ਕੋਈ ਉਂਗਲ ਨਹੀਂ ਕਰ ਸਕਦਾ ਕੋਈ।
ਠੀਕ ਹੈ।
ਬਸ ਵੱਡੀ ਗੱਲ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਹਿਣਾ।
ਹਾਂ, ਵੀ ਜ਼ਿਆਦਾਤਰ ਤਾਂ ਵੀ ਬੀਜ ਸਹੀ ਹੋਣਾ ਚਾਹੀਦਾ, ਰੇਟ ਵਗੈਰਾ ਦਾ ਵੀ ਚੱਲ ਜਾਂਦਾ।
ਹਾਂਜੀ, ਵੀ ਸਹੀ ਹੋਣਾ ਚਾਹੀਦਾ। ਹਾਂਜੀ ਹਾਂਜੀ।
ਤੇ ਬਾਕੀ ਵੀਰੋ ਇਹਨਾਂ ਨੇ ਜੋ ਵੀ ਬੀਜ ਨੇ ਜਿੰਨੇ ਵੀ ਜਿੰਨਾ ਜਿੰਨਾ ਇਹਨਾਂ ਨੂੰ ਮਿਲਿਆ ਸਾਰੇ 3386 3406 ਵਿਦ ਪ੍ਰੂਫ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਲਾ ਦਾਂਗੇ ਫੋਟੋਆਂ ਖਿੱਚ ਕੇ, ਉਹ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank.